ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਨੇ ਕਿਹਾ ਕਿ ਪੱਤਰਕਾਰਾਂ ਨਾਲ ਧੱਕੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਫਗਵਾੜਾ ਪੁਲਿਸ ਪ੍ਰਸ਼ਾਸਨ ਜਲਦ ਮਹਾਰਾਜਾ ਢਾਬੇ ਦੇ ਮਾਲਕ ਪਿਓ ਪੁੱਤ ਤੇ ਪਰਚਾ ਦਰਜ ਕਰੇ। ਕਾਰਵਾਈ ਨਾ ਹੋਣ ਤੇ ਕਪੂਰਥਲਾ ਦੇ ਐਸਐਸਪੀ ਦੇ ਦਫ਼ਤਰ ਦਾ ਘਿਰਾਓ ਕਰਨਗੇ ਪੱਤਰਕਾਰ। ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਸਮੂਹ ਅਹੁਦੇਦਾਰਾਂ ਅਤੇ ਮੈਂਬਰ ਸਾਹਿਬਾਨਾਂ ਦੇ ਵੱਲੋਂ ਛੇਹਰਟਾ ਚੌਂਕ ਵਿੱਚ ਫਗਵਾੜਾ ਦੇ ਮਹਾਰਾਜਾ ਢਾਬੇ ਦੇ ਮਾਲਕ ਪਿਓ ਪੁੱਤਰ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਨੇ ਫਗਵਾੜਾ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਲੋਕ ਪੰਜਾਬ ਚੈਨਲ ਦੇ ਪੱਤਰਕਾਰ ਜਗਦੀਪ ਥਲੀ ਨਾਲ ਢਾਬੇ ਦੇ ਮਾਲਕ ਪਿਓ ਪੁੱਤ ਦੁਆਰਾ ਦੁਰਵਿਵਹਾਰ ਕੀਤਾ ਗਿਆ ਅਤੇ ਉਸ ਦਾ ਮੋਬਾਈਲ ਖੋਹ ਲਿਆ ਗਿਆ, ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਪੱਤਰਕਾਰਾਂ ਨਾਲ ਧੱਕੇਸ਼ਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਨੇ ਫਗਵਾੜਾ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਮਹਾਰਾਜਾ ਢਾਬੇ ਦੇ ਮਾਲਕ ਪਿਓ ਪੁੱਤਰ ਤੇ ਬਣਦੀ ਕਾਰਵਾਈ ਕੀਤੀ ਜਾਵੇ। ਜੇਕਰ ਕਾਰਵਾਈ ਨਾ ਕੀਤੀ ਗਈ ਤਾਂ 2 ਦਿਨਾਂ ਬਾਅਦ ਕਪੂਰਥਲਾ ਵਿਖੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ।
ਹਾਂਜੀ, ਅੱਜ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਦੇ ਵੱਲੋਂ ਛੇਹਰਟਾ ਚੌਂਕ ਦੇ ਵਿੱਚ, ਪੱਤਰਕਾਰ ਸਾਥੀ, ਆਪ ਜੀ ਨੂੰ ਪਤਾ ਹੋਵੇ, ਪਿਛਲੇ ਦਿਨੀਂ ਫਗਵਾੜੇ ਇੱਕ ਢਾਬੇ ਪਿਓ ਪੁੱਤਾਂ ਵੱਲੋਂ ਸਾਡੇ ਇੱਕ ਪੱਤਰਕਾਰ ਆ, ਜਗਦੀਪ ਥਲੀ ਜੀ, ਉਹਦੇ ਨਾਲ ਦੁਰਵਿਵਹਾਰ ਕੀਤਾ, ਉਹਦੇ ਨਾਲ ਗੁੰਡਾਗਰਦੀ ਕੀਤੀ ਗਈ, ਉਹਦਾ ਫੋਨ ਵੀ ਫੜ ਲਿਆ ਗਿਆ ਸੀ ਤੇ ਉਹਨੂੰ ਤੋੜ ਵੀ ਦਿੱਤਾ ਗਿਆ ਸੀ, ਜੋ ਸਾਡੇ ਤੱਕ ਸੂਚਨਾ ਪਹੁੰਚੀ ਹੈ। ਪੂਰੇ ਪੰਜਾਬ ਦੇ ਵਿੱਚ ਪੂਰਾ ਰੋਸ ਹੈ ਜਥੇਬੰਦੀਆਂ 'ਚ, ਪੱਤਰਕਾਰ ਭਾਈਚਾਰੇ 'ਚ। ਉਸ ਨੂੰ ਲੈ ਕੇ ਅੱਜ ਪਿਓ ਪੁੱਤ ਜਿਹੜੇ ਢਾਬੇ ਵਾਲੇ ਆ, ਉਹਨਾਂ ਦਾ ਅੱਜ ਪੁਤਲਾ ਫੂਕ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਅਤੇ ਮਾਨਯੋਗ ਕਪੂਰਥਲਾ ਜ਼ਿਲ੍ਹੇ ਐਸਐਸਪੀ ਸਾਹਿਬ ਕੋਲ ਮੰਗ ਕੀਤੀ ਆ ਕਿ ਇਹ ਜਿਹੜੇ ਗੁੰਡੇ ਆ ਫਗਵਾੜੇ ਦੇ, ਜਿਹੜੇ ਢਾਬੇ ਦੇ ਜਿਹੜੇ ਪਿਓ ਪੁੱਤ ਮਾਲਕ ਆ, ਇਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕੀਤਾ ਜਾਵੇ ਤੇ ਸਾਡੇ ਪੱਤਰਕਾਰ ਜਗਦੀਪ ਥਲੀ ਨੂੰ ਇਨਸਾਫ ਦਿਵਾਇਆ ਜਾਵੇ।
ਭੰਗੂ ਸਾਹਿਬ, ਲਗਾਤਾਰ ਪੱਤਰਕਾਰਾਂ ਦੇ ਨਾਲ ਅਜਿਹੀਆਂ ਵਧੀਕੀਆਂ ਹੋ ਰਹੀਆਂ, ਚਾਹੇ ਉਹ ਪੁਲਿਸ ਪ੍ਰਸ਼ਾਸਨ ਹੋਵੇ ਜਾਂ ਬਾਹਰਲੇ ਲੋਕ ਹੋਣ, ਲਗਾਤਾਰ ਕਰਦੇ ਨੇ। ਕੀ ਕਹਿਣਾ ਚਾਹੋਗੇ ਇਹਦੇ ਬਾਰੇ, ਕਿਵੇਂ ਰੁਕ ਸਕਦਾ ਹੈ?
ਵੇਖੋ ਰੰਧਾਵਾ ਸਾਹਿਬ, ਇਹ ਬੜੀ ਦੁਖਦਾਈ ਗੱਲ ਆ। ਕੁਛ ਨਾ ਕੁਛ ਹਫ਼ਤੇ ਬਾਅਦ ਕੋਈ ਨਾ ਕੋਈ ਸਾਡੇ ਪੱਤਰਕਾਰਾਂ ਦਾ ਅਤਿਆਚਾਰ ਹੋ ਰਿਹਾ ਵਾ। ਪਿਛਲੇ ਦਿਨ ਤੇ ਵੇਖਿਆ ਬਠਿੰਡੇ ਦਾ ਵੀਰ ਨਾਲ ਹੋਇਆ, ਉਹ ਵੀ ਚਲੋ ਪੰਜਾਬ ਨੇ ਜੋ ਪਰਚਾ ਦਰਜ ਕੀਤਾ, ਖਾਰਜ ਕਰਤਾ। ਹੁਣ ਫਗਵਾੜੇ ਇੱਕ ਗੱਲ ਹੋਰ ਹੈ ਜੋ ਸਾਹਮਣੇ ਆਈ, ਪੱਤਰਕਾਰ ਨੇ ਆਪਣੀ ਵੀਡੀਓ ਦੇ ਵਿੱਚ ਕਿਹਾ ਵਾ ਵੀ ਜਦੋਂ ਮੇਰਾ ਦੁਰਵਿਵਹਾਰ ਹੋਇਆ, ਉੱਥੇ ਜਿਹੜੇ ਪੁਲਿਸ, ਟ੍ਰੈਫਿਕ ਪੁਲਿਸ ਦੀ ਜਿਹੜੀ ਮੌਕੇ ਤੇ ਪੁਲਿਸ ਆਈ ਹੋਈ ਸੀ, ਉਹਦੇ ਸਾਹਮਣੇ ਬਾਹਾਂ ਮਰੋੜੀਆਂ ਗਈਆਂ ਪੱਤਰਕਾਰ ਦੀਆਂ। ਮੈਂ ਕਿਹਾ ਵੀ ਇਹ ਉੱਥੋਂ ਦੀ ਰਲੀ ਹੋਈ ਹੈ ਪੁਲਿਸ, ਤੇ ਮੈਂ ਕਹਿੰਦਾ ਵੀ ਜਿਹੜੇ ਪੱਤਰਕਾਰ ਸਾਥੀ ਨੇ ਜਿਹੜੇ ਮੁਲਾਜ਼ਮਾਂ ਦਾ ਨਾਂ ਲਿਆ, ਉਹ ਐਸਐਸਪੀ ਉਹਨਾਂ ਨੂੰ ਤੁਰੰਤ ਸਸਪੈਂਡ ਕਰੇ ਤੇ ਉਹਨਾਂ ਨੂੰ ਜੋ ਬਣਦੀ ਕਾਰਵਾਈ ਜਿਹੜੀ ਕਰਕੇ ਸਾਡੇ ਪੱਤਰਕਾਰ ਵੀਰ ਨੂੰ ਇਨਸਾਫ ਦਿਵਾਇਆ ਜਾਵੇ।
ਦੇਖੋ ਜੀ, ਛੇਹਰਟਾ ਪ੍ਰੈਸ ਵੈਲਫੇਅਰ ਸੁਸਾਇਟੀ ਵੱਲੋਂ ਮੈਂ ਸਰਵਨ ਸਿੰਘ ਰੰਧਾਵਾ ਜਨਰਲ ਸੈਕਟਰੀ ਹਾਂ। ਔਰ ਸਭ ਤੋਂ ਵੱਡੀ ਗੱਲ ਕਿ ਜੋ ਜਗਦੀਪ ਸਿੰਘ ਥਲੀ ਦੇ ਨਾਲ ਫਗਵਾੜੇ ਦੇ ਵਿੱਚ ਵਾਪਰਿਆ, ਉਹ ਬੇਹੱਦ ਨਿੰਦਣਯੋਗ ਹੈ ਕਿ ਢਾਬੇ ਦੇ ਮਾਲਕ ਨੇ ਪਿਓ ਪੁੱਤ, ਉਹਨਾਂ ਵੱਲੋਂ ਜਿਹੜੀ ਆ ਉਹ ਗੁੰਡਾਗਰਦੀ ਕੀਤੀ ਗਈ ਹੈ ਔਰ ਸਭ ਤੋਂ ਵੱਡੀ ਗੱਲ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਗੁੰਡਾਗਰਦੀ ਹੈ ਉਹ ਕੀਤੀ ਗਈ ਹੈ। ਥਲੀ ਸਾਹਿਬ ਦੇ ਦੱਸਣ ਦੇ ਮੁਤਾਬਕ ਥਲੀ ਨੇ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਹੈ। ਪੰਜਾਬੀ ਲੋਕ ਚੈਨਲ ਨੂੰ ਜੇਕਰ ਅੱਜ ਲੋਕ ਪਸੰਦ ਕਰਦੇ ਨੇ ਤਾਂ ਸਿਰਫ ਉਸਦੀ ਸੱਚਾਈ ਕਰਕੇ। ਕਦੀ ਉਸਨੇ ਪ੍ਰਸ਼ਾਸਨ ਦੇ ਖਿਲਾਫ ਜਾਂ ਹੋਰ ਕਿਸੇ ਦੇ ਖਿਲਾਫ ਕੋਈ ਖਬਰ ਜਿਹੜੀ ਆ ਉਹ ਨਹੀਂ ਚਲਾਈ, ਹਮੇਸ਼ਾ ਹੀ ਲੋਕਾਂ ਦੀਆਂ ਸਮੱਸਿਆਵਾਂ ਨੂੰ ਜਿਹੜਾ ਉਜਾਗਰ ਕੀਤਾ। ਪਰ ਜੇਕਰ ਅਜਿਹੇ ਪੱਤਰਕਾਰ ਦੇ ਨਾਲ ਇਸ ਤਰ੍ਹਾਂ ਵਾਪਰਦਾ ਹੈ, ਤਾਂ ਫਰਜ਼ ਬਣਦਾ ਹੈ ਫਗਵਾੜੇ ਦੇ ਪੱਤਰਕਾਰਾਂ ਸਮੇਤ ਸਾਰੇ ਪੰਜਾਬ ਦੇ ਪੱਤਰਕਾਰਾਂ ਦਾ ਕਿ ਉਹ ਥਲੀ ਦੇ ਹੱਕ ਦੇ ਵਿੱਚ ਨਿੱਤਰ ਕੇ ਸਾਹਮਣੇ ਆਉਣ, ਤਾਂ ਜੋ ਜਿਹੜਾ ਉਹ ਪੱਤਰਕਾਰ ਥਲੀ ਦੇ ਖਿਲਾਫ ਜੋ ਵੀ ਇਹ ਤਾਣਾ ਬਾਣਾ ਬੁਣਿਆ ਜਾ ਰਿਹਾ, ਉਸ ਤੋਂ ਬਾਅਦ ਉਹਨਾਂ ਨੂੰ ਕੱਢ ਕੇ ਜਿਹੜਾ ਉਹਨਾਂ ਨੂੰ ਇਨਸਾਫ ਜਿਹੜਾ ਦਵਾਇਆ ਜਾ ਸਕੇ।
ਅੱਜ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਾਡੇ ਵੱਲੋਂ ਛੇਹਰਟਾ ਪ੍ਰੈੱਸ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ ਜਿਹੜੇ ਢਾਬੇ ਵਾਲੇ ਸੀ ਉਹਨਾਂ ਦਾ, ਔਰ ਸਾਡੇ ਪ੍ਰਧਾਨ ਸਾਹਿਬ ਵੱਲੋਂ 2 ਦਿਨ ਦਾ ਅਲਟੀਮੇਟਮ ਦਿੱਤਾ ਗਿਆ ਕਿ ਜੇ 2 ਦਿਨਾਂ ਦੇ ਵਿੱਚ ਵਿੱਚ ਉਹਨਾਂ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਫਗਵਾੜੇ ਪਹੁੰਚ ਕੇ ਜਿਹੜਾ ਉਹ ਫਿਰ ਆਪਣਾ ਦਰਜ ਧਰਨਾ।
ਮੈਂ ਜੀ ਛੇਹਰਟਾ ਪ੍ਰੈਸ ਵੈਲਫੇਅਰ ਦਾ ਚੇਅਰਮੈਨ ਜਤਿੰਦਰ ਸਿੰਘ ਬੇਦੀ ਅੰਮ੍ਰਿਤਸਰ ਤੋਂ ਜੀ।
ਅੱਜ ਜਿਹੜੀ ਇਹ ਪੁਤਲਾ ਫੂਕਿਆ ਗਿਆ, ਕਿਹਦਾ ਫੂਕਿਆ ਗਿਆ, ਕੀ ਕਾਰਨ ਕੀ ਰਿਹਾ ਜੀ?
ਦੇਖੋ ਜੀ, ਆਪ ਸਭ ਨੂੰ ਪਤਾ ਹੀ ਹੈ ਕਿ ਪੰਜਾਬੀ ਲੋਕ ਚੈਨਲ ਦੇ ਸੀਨੀਅਰ ਪੱਤਰਕਾਰ ਜਗਦੀਪ ਸਿੰਘ ਥਲੀ ਦਾ ਜੋ ਬੀਤੇ ਦਿਨੀ ਫਗਵਾੜਾ ਦੇ ਵਿੱਚ ਢਾਬੇ ਦੇ ਮਾਲਕਾਂ ਵੱਲੋਂ ਉਹਨਾਂ ਦੁਰਵਿਵਹਾਰ ਕੀਤਾ ਗਿਆ ਸੀ, ਉਸ ਸੰਬੰਧ ਵਿੱਚ ਛੇਹਰਟਾ ਪ੍ਰੈਸ ਵੈਲਫੇਅਰ ਦੇ ਸਮੂਹ ਅਹੁਦੇਦਾਰਾਂ ਤੇ ਮੈਂਬਰਾਂ ਨੇ ਪੁਤਲਾ ਫੂਕਿਆ ਜੀ।
ਕੀ ਕਹਿਣਾ ਚਾਹੋਗੇ ਪੱਤਰਕਾਰ ਦੀ ਆਜ਼ਾਦੀ ਦੇ ਇਸ ਤਰ੍ਹਾਂ ਦੇ ਪੱਤਰਕਾਰਾਂ ਨੂੰ ਦਬਾਇਆ ਜਾ ਰਿਹਾ ਹੈ?
ਦੇਖੋ ਜੀ, ਇਹ ਸ਼ੁਰੂ ਤੋਂ ਲੈ ਕੇ ਅੱਜ ਤੱਕ ਇਹੋ ਕੁਛ ਹੁੰਦਾ ਜਾ ਰਿਹਾ ਆ ਕਿ ਪੱਤਰਕਾਰਾਂ ਦੀ ਆਜ਼ਾਦੀ ਦੇ, ਲੋਕਤੰਤਰ ਦੇ ਚੌਥੇ ਥੰਮ੍ਹ ਤੇ ਦਿਨੋਂ ਦਿਨ ਹਮਲੇ ਹੋ ਰਹੇ ਆ। ਜਿਸ ਤਰ੍ਹਾਂ ਕਿ ਢਾਬੇ ਵਾਲੇ ਨੇ ਇਹੋ ਕੁਛ ਕੀਤਾ। ਜਗਦੀਪ ਸਿੰਘ ਥਲੀ ਜੀ ਇੱਕ ਮਹਾਨ ਤੇ ਸੀਨੀਅਰ ਤੇ ਸੁਲਝੇ ਪੱਤਰਕਾਰ ਨੇ, ਉਹ ਹਮੇਸ਼ਾ ਸੱਚ ਦੇ ਉੱਪਰ ਪਹਿਰਾ ਦੇਣ ਵਾਲੇ ਪੱਤਰਕਾਰ ਨੇ। ਉਹਨਾਂ ਨੇ ਉਹਨਾਂ ਦੇ ਜਿਹੜਾ ਢਾਬੇ ਮਾਲਕਾਂ ਵਾਲੇ ਜਿਹੜਾ ਖੁਲਾਸਾ ਕੀਤਾ ਸੀ ਕਿ ਉਹ ਰੇਟਾਂ ਦੇ ਵਿੱਚ ਕੋਈ ਹੇਰਫੇਰ ਕਰਦੇ ਸੀ, ਲੋਕਾਂ ਨੂੰ ਕੋਈ ਸਬਜ਼ੀਆਂ ਦੀ ਜਿਹੜੀ ਮਟੀਰੀਅਲ ਸੀ ਉਹਦੇ ਵਿੱਚ ਵੀ ਥੋੜ੍ਹਾ ਕੁਛ ਕਿੰਤੂ ਪਰੰਤੂ ਹੋ ਰਿਹਾ ਸੀ। ਹਾਂਜੀ, ਬਿੱਲ ਵਧਾ ਕੇ ਉਹਨਾਂ ਦਾ ਰੇਟ ਵਧਾ ਕੇ ਉਹ ਲੋਕਾਂ ਨੂੰ ਗਾਹਕਾਂ ਨੂੰ ਚੂਨਾ ਲਗਾ ਰਹੇ ਸੀ। ਉਹਨਾਂ ਦਾ ਖੁਲਾਸਾ ਕਰਨ ਵਾਸਤੇ ਉਹ ਗਏ ਸੀ ਕਵਰੇਜ ਵਾਸਤੇ। ਉੱਥੇ ਉਹਨਾਂ ਦੇ ਪਿਓ ਪੁੱਤਰ ਢਾਬੇ ਵਾਲਿਆਂ ਵੱਲੋਂ ਉਹਨਾਂ ਨਾਲ ਦੁਰਵਿਵਹਾਰ ਕੀਤਾ ਗਿਆ, ਲੋਕਤੰਤਰ ਦੇ ਚੌਥੇ ਥੰਮ੍ਹ ਤੇ ਹਮਲਾ ਕੀਤਾ ਗਿਆ ਉਹਨਾਂ ਤੇ ਜੀ।
ਕੀ ਲੱਗਦਾ ਇਸ ਦਾ ਵਿਰੋਧ ਹੋਣਾ ਚਾਹੀਦਾ ਤੇ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਜੀ, ਮੈਂ ਪੰਜਾਬ ਦੇ ਸਮੂਹ ਪੱਤਰਕਾਰਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਜਗਦੀਪ ਸਿੰਘ ਥਲੀ ਦਾ ਸਾਥ ਦੇਣ ਲਈ ਅੱਗੇ ਆਉਣ, ਤਾਂ ਜੋ ਇਹ ਹੋਰ ਵੀ ਕਿਸੇ ਪੱਤਰਕਾਰ ਨਾਲ ਵੀ ਵਾਪਰ ਸਕਦਾ ਜੀ।